ਅਮਰੀਕੀ ਰਾਸ਼ਟਰਪਤੀ donald trump ਜਦੋਂ ਤੋਂ ਰਾਸ਼ਟਰਪਤੀ ਬਣੇ ਨੇ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਵੱਡੇ ਐਕਸ਼ਨ ਜਿਹੜੇ ਨੇ ਉਹ ਲਏ ਨੇ ਤੇ ਜਿਹੜੇ ਵੱਡੇ ਫੈਸਲੇ ਲੈਂਦੇ ਨੇ ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਇੱਕ ਟੈਰਿਫ, ਜਿੱਥੇ ਦੇਸ਼ ਨਿਕਾਲਾ ਰਿਹਾ ਤਾਂ ਉਸ ਦੇ ਨਾਲ ਨਾਲ ਇੱਕ ਟੈਰਿਫ ਨੂੰ ਲੈ ਕੇ ਵੀ ਮਾਮਲਾ ਜਿਹੜਾ ਉਹਨਾਂ ਵੱਲੋਂ ਕਾਫੀ ਜ਼ਿਆਦਾ ਸੰਜੀਦਗੀ ਨਾਲ ਲਿਆ ਗਿਆ, ਜਿਸ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਜਿਹਨਾਂ ਨਾਲ ਵੀ ਅਮਰੀਕਾ ਦਾ ਵਪਾਰ ਚੱਲਦਾ ਸੀ ਉਹਨਾਂ ਦੇ ਉੱਤੇ ਆਈ ਜਿਹੜਾ ਆਯਾਤ ਦੇ ਉੱਤੇ ਟੈਰਿਫ ਹੈ ਉਹ ਜਿਹੜਾ ਲਗਾ ਦਿੱਤਾ ਗਿਆ। ਤਾਂ ਇਹਦੇ ਚੱਲਦੇ ਹੁਣ ਦੁਬਾਰਾ ਇੱਕ ਵਾਰ ਮੁੜ ਫਿਰ trump ਨੇ ਇੱਕ ਵੱਡੀ ਧਮਕੀ ਦੇ ਦਿੱਤੀ, ਜਿਸ ਦੇ ਚੱਲਦਿਆਂ ਇੱਕ ਵਾਰ ਫਿਰ ਯੂਰਪੀਅਨ ਯੂਨੀਅਨ ਨੂੰ ਕਿਤੇ ਵੱਡੇ ਟੈਰਿਫ ਦਾ ਸਾਹਮਣਾ ਕਰਨਾ ਪਏਗਾ। ਅਮਰੀਕੀ ਰਾਸ਼ਟਰਪਤੀ donald trump ਨੇ ਇੱਕ ਵਾਰ ਫਿਰ ਵਪਾਰ ਜਗਤ ਦੇ ਵਿੱਚ ਜਿਹੜੀ ਹਲਚਲ ਉਹ ਮਚਾ ਦਿੱਤੀ ਹੈ। ਉਹਨਾਂ ਨੇ ਇੱਕ ਜੂਨ ਤੋਂ ਯੂਰਪੀਅਨ ਯੂਨੀਅਨ ਤੋਂ ਜਿਹੜੇ ਆਉਣ ਵਾਲੇ ਸਾਰੇ ਆਯਾਤ ਨੇ ਉਹਨਾਂ ਉੱਤੇ ਪੰਜਾਹ ਫੀਸਦੀ ਟੈਰਿਫ ਦੇ ਨਾਲ ਨਾਲ ਜਿਹੜਾ ਵਿਦੇਸ਼ੀ ਸਮਾਰਟਫੋਨ ਹੈ ਉਹਦੇ ਉੱਤੇ ਪੱਚੀ ਪਰਸੈਂਟ ਜਿਹੜਾ ਟੈਕਸ ਹੈ ਲਗਾਉਣ ਦਾ ਐਲਾਨ ਕੀਤਾ। trump ਦੇ ਫੈਸਲੇ ਨੇ ਜਿਹੜਾ ਅੰਤਰਰਾਸ਼ਟਰੀ ਬਾਜ਼ਾਰ ਹੈ ਅਤੇ ਗਲੋਬਲ ਕੂਟਨੀਤੀ ਦੇ ਵਿੱਚ ਉਥਲ-ਪੁਥਲ ਮਚਾ ਦਿੱਤੀ ਹੈ। ਇਸ ਫੈਸਲੇ ਦੇ ਉੱਤੇ trump ਨੇ ਇੱਕ ਆਪਣੀ ਪੋਸਟ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਸਾਡੀਆਂ ਚਰਚਾਵਾਂ ਕਿਤੇ ਵੀ ਨਹੀਂ ਪਹੁੰਚ ਰਹੀਆਂ ਅਤੇ ਉਹ ਸਾਡੇ ਉਤਪਾਦਾਂ ਦੇ ਨਾਲ ਅਨਿਆਏਪੂਰਨ ਵਿਵਹਾਰ ਕਰ ਰਹੇ ਨੇ। ਹੁਣ ਇਹਦੇ ਚੱਲਦਿਆਂ ਅਮਰੀਕੀ ਰਾਸ਼ਟਰਪਤੀ donald trump ਦੇ ਵੱਲੋਂ ਹੁਣ ਪੰਜਾਹ ਪ੍ਰਤੀਸ਼ਤ ਜਿਹੜਾ ਟੈਰਿਫ ਹੈ ਉਹ ਲਗਾਉਣ ਤੋਂ ਬਾਅਦ ਯੂਰਪੀਅਨ ਯੂਨੀਅਨ ਦਾ ਜਿਹੜਾ ਵਪਾਰ ਮੁਖੀ ਨੇ ਮਾਰੋਸ ਸੈਫਕੋਵਿਕ, ਉਹਨਾਂ ਨੇ ਆਪਣੇ ਸਤਿਕਾਰ ਅਤੇ ਸ਼ਾਂਤੀ ਦੀ ਉਹਨਾਂ ਨੇ ਅਪੀਲ ਕੀਤੀ ਹੈ। ਤੇ ਇਸ ਤੋਂ ਇਲਾਵਾ ਡੱਚ ਪ੍ਰਧਾਨ ਮੰਤਰੀ ਨੇ ਡਿਕ ਸਕੋਫ, ਉਹਨਾਂ ਨੇ ਕਿਹਾ ਕਿ ਇਹ trump ਦੀ ਪੁਰਾਣੀ ਰਣਨੀਤੀ ਹੈ ਤੇ ਉਹ ਧਮਕੀ ਦੇ ਕੇ ਸੌਦੇਬਾਜ਼ੀ ਕਰਦੇ ਨੇ। ਹੁਣ ਕਹਿਣਾ ਹੈ ਕਿ ਜੇਕਰ ਯੂਰਪੀ ਸੰਘ ਦੇ ਉੱਤੇ ਪੰਜਾਹ ਪ੍ਰਤੀਸ਼ਤ ਟੈਰਿਫ ਲਗਾਇਆ ਜਾਂਦਾ ਤਾਂ ਇਸ ਕਾਰਨ ਕਈ ਤਰੀਕਿਆਂ ਦੇ ਨਾਲ ਸਮਾਨ ਮਹਿੰਗਾ ਹੋ ਜਾਏਗਾ, ਜਿਸ ਦੇ ਨਾਲ ਅਮਰੀਕਾ ਦੇ ਵਾਸੀਆਂ ਨੂੰ ਵੀ ਇਸ ਦਾ ਸਾਹਮਣਾ ਕਰਨਾ ਪਏਗਾ। ਇਸ ਕਾਰਨ ਕਾਰਾਂ, ਦਵਾਈਆਂ, ਜਹਾਜ਼ ਅਤੇ ਜਹਾਜ਼ਾਂ ਦੇ ਪੁਰਜ਼ਿਆਂ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਵੀ ਵੱਧ ਜਾਣਗੀਆਂ। ਇਹਨਾਂ ਖੇਤਰਾਂ ਦੇ ਵਿੱਚ ਪੰਜਾਹ ਪ੍ਰਤੀਸ਼ਤ ਟੈਰਿਫ ਜਿਹੜਾ ਉਹਦੇ ਕਾਰਨ ਅਮਰੀਕੀ ਗਾਹਕਾਂ ਨੂੰ ਵੀ ਭਾਰੀ ਕੀਮਤ ਚੁਕਾਉਣੀ ਪੈ ਸਕਦੀ ਹੈ। trump ਦੇ ਫੈਸਲੇ ਦਾ ਜਿਹੜਾ ਪ੍ਰਭਾਵ ਹੈ ਉਹ ਬਾਜ਼ਾਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਤੇ ਅਮਰੀਕੀ ਅਤੇ ਜਿਹੜਾ ਯੂਰਪੀ ਸਟਾਕ ਹੈ ਉਹਦੇ ਬਾਜ਼ਾਰਾਂ ਵਿੱਚ ਗਿਰਾਵਟ ਆਈ ਹੈ, ਸੋਨੇ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋਇਆ। ਤੇ ਇਸ ਦੇ ਨਾਲ ਨਾਲ ਬਲੂਮਬਰਗ ਦੇ ਜਿਹੜਾ ਵਿੱਤੀ ਵਿਸ਼ਲੇਸ਼ਕਾਂ ਦਾ ਉਹਨਾਂ ਦਾ ਕਹਿਣਾ ਇਹ ਹੈ ਕਿ ਪਹਿਲਾਂ ਗਲੋਬਲ ਬਾਜ਼ਾਰ ਦੀ ਸਥਿਤੀ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ ਸੀ, ਹਾਲਾਂਕਿ ਹੁਣ ਇੱਕ ਵਾਰ ਫਿਰ ਅਸਥਿਰਤਾ ਵਾਪਸ ਆ ਗਈ ਹੈ trump ਦੀ ਜਿਹੜੀ ਧਮਕੀ ਦਿੱਤੀ ਗਈ। ਇਸ ਦੇ ਹੀ ਨਾਲ ਨਾਲ ਪਿਛਲੇ ਦਿਨਾਂ ਦੇ ਵਿੱਚ trump ਦੀ apple ਦੇ ਜਿਹੜੇ ਮਾਲਕ ਨੇ ਟਿਮ ਕੁੱਕ, ਉਹਨਾਂ ਨੂੰ ਧਮਕੀ ਦਿੱਤੀ ਗਈ ਸੀ ਤੇ apple ਜੋ ਪਹਿਲਾਂ ਹੀ ਚੀਨ ਦੇ ਟੈਰਿਫ ਤੋਂ ਬਚਣ ਦੇ ਲਈ ਭਾਰਤ ਵਿੱਚ ਉਤਪਾਦਨ ਟਰਾਂਸਫਰ ਕਰ ਰਿਹਾ ਤੇ ਹੁਣ trump ਦੇ ਨਿਸ਼ਾਨੇ ਉੱਤੇ ਉਹ ਆ ਚੁੱਕਿਆ। trump ਨੇ ਕੰਪਨੀ ਦੇ CEO ਟਿਮ ਕੁੱਕ ਨੂੰ ਸਪਸ਼ਟ ਤੌਰ ਦੇ ਉੱਤੇ ਚੇਤਾਵਨੀ ਦਿੱਤੀ ਸੀ ਕਿ ਉਹ ਜਾਂ ਤਾਂ ਅਮਰੀਕਾ ਦੇ ਵਿੱਚ apple ਦਾ ਉਤਪਾਦਨ ਕਰਨ ਜਾਂ ਫਿਰ ਪੱਚੀ ਪ੍ਰਤੀਸ਼ਤ ਟੈਕਸ ਭਰਨ ਲਈ ਤਿਆਰ ਰਹਿਣ। ਇਸੇ ਤਰ੍ਹਾਂ ਆਈਫੋਨ ਉੱਤੇ ਭਾਰੀ ਟੈਰਿਫ ਦਾ ਸਿੱਧਾ ਮਤਲਬ ਹੈ ਕਿ apple ਦੇ ਸਮਾਰਟਫੋਨ ਮਹਿੰਗੇ ਹੋ ਜਾਣਗੇ ਤੇ ਅਮਰੀਕੀ ਬਾਜ਼ਾਰ ਦੇ ਵਿੱਚ ਇਸ ਦੀ ਮੰਗ ਘਟ ਜਾਵੇਗੀ। ਤੇ ਇਸ ਫੈਸਲੇ ਤੋਂ ਬਾਅਦ apple ਦੇ ਸ਼ੇਅਰ ਤਿੰਨ ਪ੍ਰਤੀਸ਼ਤ ਡਿੱਗ ਗਏ ਨੇ, ਜੋ ਦਰਸਾਉਂਦਾ ਹੈ ਕਿ ਬਾਜ਼ਾਰ ਦੀ ਸਥਿਰਤਾ ਜਿਹੜੀ ਸਥਿਰਤਾ ਉਹ ਗੰਭੀਰ ਹੋ ਗਈ। ਟਰੰਪ ਨੇ ਖੁਦ ਇਹ ਗੱਲ ਪਹਿਲਾਂ apple ਦੇ C E O ਟਿਮ ਕੁੱਕ ਨੂੰ ਕਹੀ ਸੀ ਅਤੇ ਹੁਣ ਉਹਨਾਂ ਨੇ ਇਸ ਨੂੰ ਜਨਤਕ ਤੌਰ ਦੇ ਉੱਤੇ ਦੁਬਾਰਾ ਦੁਹਰਾਇਆ। ਤੇ ਇਸ ਬਿਆਨ ਪਿੱਛੇ ਟਰੰਪ ਦੀ ਸੋਚ ਕੀ ਹੈ? ਇਹ ਜਿਹੜੀ ਕਿ ਅਮਰੀਕੀ ਕੰਪਨੀਆਂ ਨੂੰ ਆਪਣੇ ਦੇਸ਼ ਵਿੱਚ ਹੀ ਉਤਪਾਦ ਕਹਿੰਦੇ ਵੀ ਬਣਾਉਣੇ ਚਾਹੀਦੇ ਨੇ ਤਾਂ ਜੋ ਉੱਥੇ ਨੌਕਰੀਆਂ ਵੱਧ ਸਕਣ ਤੇ ਪੈਸਾ ਬਾਹਰ ਨਾ ਜਾਵੇ। ਇਹ ਟਰੰਪ ਦਾ ਮੁੱਖ ਉਦੇਸ਼ ਹੈ। ਪਰ apple ਵਰਗੀ ਕੰਪਨੀ ਚੀਨ ਤੇ ਭਾਰਤ ਵਰਗੇ ਦੇਸ਼ਾਂ ਦੇ ਵਿੱਚ ਆਈਫੋਨ ਬਣਾਉਂਦੀ ਹੈ, ਕਿਉਂਕਿ ਉੱਥੇ ਕਿਰਤ ਸਸਤੀ ਹੈ ਅਤੇ ਨਿਰਮਾਣ ਦੇ ਲਈ ਇੱਕ ਬਿਹਤਰ ਸਪਲਾਈ ਚੇਨ ਵੀ ਉਪਲਬਧ ਹੈਗੀ ਹੈ। ਹੁਣ ਆਖਰ ਟਰੰਪ ਚਾਹੁੰਦੇ ਕੀ ਨੇ, ਇਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ। ਅਸਲ ਦੇ ਵਿੱਚ ਟਰੰਪ ਨੇ ਇਹ ਸਪਸ਼ਟ ਕਰ ਦਿੱਤਾ ਕਿ ਜੇਕਰ apple ਭਾਰਤ ਵਿੱਚ ਉਤਪਾਦਨ ਕਰਨਾ ਚਾਹੁੰਦਾ ਹੈ ਤਾਂ ਉਹ ਭਾਰਤ ਲਈ ਅਜਿਹਾ ਕਰ ਸਕਦਾ, ਪਰ ਉੱਥੇ ਬਣੇ ਆਈਫੋਨ ਅਮਰੀਕਾ ਦੇ ਵਿੱਚ ਨਹੀਂ ਵੇਚੇ ਜਾਣੇ ਚਾਹੀਦੇ। ਇਹਦੇ ਨਾਲ ਹੀ ਦੂਜੇ ਪਾਸੇ apple ਦੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਪ੍ਰਭਾਵਿਤ ਜ਼ਰੂਰ ਹੋ ਸਕਦੀਆਂ ਨੇ, ਕਿਉਂਕਿ ਕੰਪਨੀ ਚੀਨ ਉੱਤੇ ਆਪਣੀ ਨਿਰਭਰਤਾ ਘਟਾ ਕੇ ਭਾਰਤ ਨੂੰ ਇੱਕ ਵੱਡਾ ਜਿਹੜਾ ਨਿਰਮਾਣ ਕੇਂਦਰ ਹੈ ਉਹ ਬਣਾਉਣਾ ਚਾਹੁੰਦੀ ਹੈ। ਤੇ ਭਾਰਤ ਸਰਕਾਰ ਨੇ ਵੀ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲੈ ਲਿਆ ਤੇ ਟਰੰਪ ਦੇ ਬਿਆਨ ਆਉਣ ਤੋਂ ਬਾਅਦ ਉਹਨਾਂ ਨੇ ਜਿਹੜੇ ਕਿ ਭਾਰਤੀ ਅਧਿਕਾਰੀ ਨੇ ਉਹਨਾਂ ਨੇ apple ਦੇ ਨਾਲ ਗੱਲਬਾਤ ਕੀਤੀ ਹੈ ਤੇ ਕੰਪਨੀ ਨੂੰ ਇਹ ਭਰੋਸਾ ਦਿੱਤਾ ਕਿ ਭਾਰਤ ਵਿੱਚ ਉਸ ਦਾ ਨਿਵੇਸ਼ ਜਾਰੀ ਰਹੇਗਾ ਤੇ ਉਹ ਭਾਰਤ ਨੂੰ ਆਪਣੇ ਉਤਪਾਦਾਂ ਦੇ ਲਈ ਇੱਕ ਵੱਡਾ ਜਿਹੜਾ ਨਿਰਮਾਣ ਹੈ ਉਹ ਕੇਂਦਰ ਬਣਾਉਣਾ ਚਾਹੁੰਦੀ ਹੈ। ਪਰ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਟਰੰਪ ਦੀ ਜਿਹੜੀ ਧਮਕੀ ਹੈ, ਜਿਹਦੇ ਵਿੱਚ ਇਹ ਗੱਲ ਕਹੀ ਗਈ ਪੰਜਾਹ ਪ੍ਰਤੀਸ਼ਤ ਟੈਰਿਫ ਆਯਾਤ ਦੇ ਉੱਤੇ ਯੂਰਪੀਅਨ ਯੂਨੀਅਨ ਦੇ ਵੱਲੋਂ ਆਉਣ ਵਾਲੇ ਸਮਾਨ ਦੇ ਉੱਤੇ ਲਗਾ ਦਿੱਤਾ ਗਿਆ, ਇਹਦੇ ਨਾਲ ਮੁੜ ਇੱਕ ਵਾਰ ਵਪਾਰ ਜਗਤ ਵਿੱਚ ਹਲਚਲ ਜ਼ਰੂਰ ਮਚ ਗਈ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਆਖਰ ਟਰੰਪ ਇਸ ਆਯਾਤ ਦੇ ਨਾਲ ਕਿੰਨਾ ਕੁ ਵਪਾਰ ਦੇ ਉੱਤੇ ਫਰਕ ਪਊਗਾ ਤੇ ਜਾਂ ਫਿਰ ਜਿਹੜਾ apple ਦੇ ਮਾਲਕ ਟਿਮ ਕੁੱਕ ਨੇ ਉਹ ਦੁਬਾਰਾ ਅਮਰੀਕਾ ਦੇ ਵਿੱਚ ਵਪਾਰ ਲੈ ਕੇ ਜਾਣਗੇ ਜਾਂ apple ਦੀ ਮੈਨੂਫੈਕਚਰਿੰਗ ਜਿਹੜੀ ਹੈ ਉਹ ਹੁਣ ਅਮਰੀਕਾ ਦੇ ਦੁਬਾਰਾ ਹੋਏਗੀ, ਤੇ ਜੇ ਉੱਥੇ ਕਰਦੇ ਨੇ ਤਾਂ ਕਿੰਨਾ ਕੁ ਉਸ ਦੇ ਲਈ ਭਾਰਤ ਨੂੰ ਟੈਕਸ ਚੁਕਾਉਣਾ ਪਏਗਾ ਜਾਂ ਫਿਰ ਅਮਰੀਕਾ ਦੇ ਵਿੱਚ ਇਹਦੇ ਨਾਲ ਵਧਣ ਨਾਲ ਕਿੰਨੀਆਂ ਨੌਕਰੀਆਂ ਜਿਹੜੀਆਂ ਨੇ ਉਹ ਬਹਾਲ ਹੋ ਜਾਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ।